ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਗੱਲਬਾਤ ਕਰਾਂਗੇ, ਮੇਰਾ ਮਨ ਕਰਿਆ ਕਿ ਅੱਜ ਆਪਾਂ ਉਹਨਾਂ ਬੰਦਿਆਂ ਬਾਰੇ ਗੱਲ ਕਰੀਏ ਜਿਹੜੇ ਬੰਦੇ ਮਨੁੱਖਤਾ ਦੀ ਸੇਵਾ ਦੇ ਵਿੱਚ ਲੱਗੇ ਹੋਏ ਨੇ। ਯਾਰ, ਇੱਕ ਵੱਖਰਾ ਹੀ ਆਨੰਦ ਹੈ, ਮੈਂ ਕਈ ਬੰਦਿਆਂ ਨੂੰ ਦੇਖਦਾ, ਖਾਸ ਤੌਰ ਤੇ ਗੁਰਪ੍ਰੀਤ ਮਨੁੱਖਤਾ ਦੀ ਸੇਵਾ ਵਾਲਾ ਹੋ ਗਿਆ, ਹਾਂਜੀ, ਤੇ ਦੂਸਰਾ ਜਿਹੜਾ ਆਪਣਾ ਐਚਪੀ ਓਬਰਾਏ ਹੋ ਗਿਆ। ਮਤਲਬ ਇਸ ਤਰ੍ਹਾਂ ਦੇ ਅਨੇਕਾਂ ਜਿਹੜੇ ਨਾਂ ਲਏ ਜਾ ਸਕਦੇ ਨੇ ਜਿਹੜੇ ਸਾਡੇ ਪੰਜਾਬ ਦੇ ਵਾਸੀ ਨੇ। ਤੇ ਜੇ ਗਾਹਾਂ ਅੱਗੇ ਆਪਾਂ ਥੋੜਾ ਅਗਲੀਆਂ ਗ- ਉਹਦੇ 'ਚ ਗੱਲ ਕਰੀਏ ਤਾਂ ਅ, ਨਾਨਾ ਪਾਟੇਕਰ ਹੋ ਗਿਆ। ਇਸ ਤਰ੍ਹਾਂ ਦੇ ਬਹੁਤ ਨਾਂ ਨੇ ਤੇ ਇਹਨਾਂ ਬਾਰੇ ਅੱਜ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਇਓ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਤਲਬ ਹਰ ਇੱਕ ਬੰਦੇ ਦਾ ਮਨ ਕਰਦਾਗਾ ਕਿ ਮੈਂ ਯਾਰ ਮਤਲਬ ਸੇਵਾ ਕਰਾਂ, ਮੈਂ ਮਨੁੱਖਤਾ ਦੀ ਸੇਵਾ ਕਰਾਂ, ਪਰ ਜਿੰਨਾ ਚਿਰ ਉਹ ਪ੍ਰਮਾਤਮਾ ਦੀ ਕਿਰਪਾ ਨਹੀਂ ਨਾ ਹੁੰਦੀ, ਓਨਾ ਚਿਰ ਕੁਝ ਨਹੀਂ ਕੀਤਾ ਜਾ ਸਕਦਾ। ਇਹ ਸਿਰਫ ਔਰ ਸਿਰਫ ਪ੍ਰਮਾਤਮਾ ਉਹਨਾਂ ਲੋਕਾਂ ਦੇ ਉੱਪਰ ਹੀ ਕਿਰਪਾ ਕਰਦਾ ਜਿਹਦੀ ਉਹ ਠੀਕ ਸਮਝਦਾ ਜਿਹਨੂੰ। ਲੇਕਿਨ ਜੀ ਹਰੇਕ ਬੰਦੇ ਦਾ ਕਰਦਾ। ਹਰੇਕ ਬੰਦੇ ਦੇ ਦੋ ਮਨ ਹੁੰਦੇ ਨੇ, ਜਿਵੇਂ ਆਪਾਂ ਕਹਿੰਦੇ ਹੁੰਦੇ ਹਾਂ ਕਿ ਇੱਕ ਅਨਕੌਂਸ਼ੀਅਸ ਮਾਈਂਡ ਹੈ, ਇੱਕ ਕੌਂਸ਼ੀਅਸ ਮਾਈਂਡ ਆ। ਇੱਕ ਸੁਚੇਤ ਮਨ ਹੈ ਜਿਹੜਾ ਆਪਾਂ ਨੂੰ ਪੁੱਠੇ ਪਾਸੇ ਨੂੰ ਖਿੱਚਦਾ ਹੈ, ਇੱਕ ਜਿਹੜੀ ਆਪਣੀ ਆਤਮਾ ਹੈਗੀ ਉਹ ਆਪਾਂ ਨੂੰ ਕਹਿੰਦੀ ਹੈ ਵੀ ਨਹੀਂ, ਆਪਾਂ ਆਹ ਚੰਗਾ ਕੰਮ ਆਪਾਂ ਨੂੰ ਕਰਨਾ ਚਾਹੀਦਾ। ਪਰ ਇਹ ਉਹ ਹਿੱਸੇ ਉਹਨਾਂ ਦੀ ਆਉਂਦਾ ਜਿਹੜੇ ਲੋਕ ਮਤਲਬ ਨੂੰ ਜਿਹੜੇ ਲੋਕਾਂ ਨੂੰ ਪਰਮਾਤਮਾ ਠੀਕ ਸਮਝਦਾ। ਗੁਰਪ੍ਰੀਤ ਨੂੰ ਲੈ ਲਓ, ਗੁਰਪ੍ਰੀਤ ਮਨੁੱਖਤਾ ਦੀ ਸੇਵਾ ਵਾਲਾ ਮੁੰਡਾ ਜਿਹੜਾ ਹੈਗਾ, ਉਹ ਪ੍ਰਾਪਰਟੀ ਦਾ ਹੀ ਕੰਮ ਕਰਦਾ ਹੁੰਦਾ ਸੀਗਾ ਤੇ ਉਹਨੇ ਮਤਲਬ ਉਹ ਜਿਵੇਂ ਆਪਦੀ ਕਹਾਣੀ ਦੱਸਦਾ ਹੁੰਦਾ ਕਿ ਇੱਕ ਵਾਰੀ ਇੱਕ ਕਿਸੇ ਜ਼ਖਮੀ ਮੁੰ- ਬੰਦੇ ਨੂੰ ਦੇਖਿਆ ਤੇ ਢਾਬਾ ਚਲਾਉਂਦਾ ਸੀਗਾ ਉਹ, ਤੇ ਉੱਥੋਂ ਉਹਨਾਂ ਨੇ ਚੱਕਿਆ ਤੇ ਉਹਦੀ ਜ਼ਿੰਦਗੀ ਬਦਲ ਗਈ ਮਤਲਬ। ਔਰ ਅੱਜ ਉਸ ਬੰਦੇ ਦੀ ਮੈਂ ਇਹ ਕਹਿ ਸਕਦਾ ਕਿ ਚਲੋ ਜੇ ਆਪਾਂ ਪੂਰਨ ਸਿੰਘ ਉਹਨਾਂ ਨਾਲ ਉਹਨਾਂ ਦੀ ਅਹ, ਤੁਲਨਾ ਨਹੀਂ ਕਰ ਸਕਦੇ, ਪਰ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਘੱਟ ਵੀ ਨਹੀਂ ਕਿਸੇ ਗੱਲੋਂ ਹੈਗਾ। ਲੋਕਾਂ ਦੇ ਕੀੜੇ ਆਪਦੇ ਹੱਥਾਂ ਨਾਲ ਸਾਫ਼ ਕਰਨੇ, ਉਸ ਤਰ੍ਹਾਂ ਦੇ ਮਨੁੱਖਾਂ ਨੂੰ ਚੱਕ ਕੇ ਲੈ ਕੇ ਜਾਣਾ ਜਿਹਦੇ ਮਤਲਬ ਕੋਈ ਨੇੜੇ ਵੀ ਜਾਣਾ ਨਹੀਂ ਸਮਝਦਾ, ਅਹ ਇੰਨੀ ਸਮੈਲ, ਇੰਨਾ ਮਤਲਬ ਉਹ- ਉਹਨਾਂ ਨੂੰ ਉਹਨਾਂ ਦੇ ਵਿੱਚੋਂ ਮੁਸ਼ਕ ਆਉਂਦਾ ਹੁੰਦਾ ਤੇ ਉਹਨਾਂ ਦੇ ਘਰ ਦੇ ਵੀ, ਉਹਨਾਂ ਦੇ ਪਰਿਵਾਰ ਵੀ ਨਹੀਂ ਉਹਨਾਂ ਨੂੰ ਕਰਦੇ। ਪਰ ਉਸ ਵਿਅਕਤੀ ਦਾ ਮੈਂ ਕਦੇ-ਕਦੇ ਵੀਡੀਓ ਦੇਖਦਾ ਕਿ ਜਦੋਂ ਜਾ ਕੇ ਉਹ ਸਿਰ ਤੇ ਹੱਥ ਰੱਖ ਦਿੰਦਾ ਨਾ, ਉਹ ਲੋਕ ਸ਼ਾਂਤ ਹੋ ਜਾਂਦੇ ਨੇ ਜਿਹੜੇ ਲੋਕ ਮਤਲਬ ਆਪਾ ਗਵਾਈ ਬੈਠੇ ਹੁੰਦੇ ਨੇ। ਇਹ ਇਸੇ ਤਰ੍ਹਾਂ ਐਚਪੀ ਓਬਰਾਏ, ਮਤਲਬ ਉਹਦੀ ਮੈਂ ਇੱਕ ਦਿਨ ਅਹ, ਲਾਈਫ ਦੀ ਸਟੋਰੀ ਸੁਣੀ ਕਿ ਕਿਵੇਂ ਬੰਦਾ ਕਿੱਥੋਂ ਉੱਠ ਕੇ ਰੋਪੜ ਦੇ ਕੋਲੋਂ ਜਾ ਕੇ ਤੇ ਉੱਥੇ ਜਾ ਕੇ ਆਪਣਾ ਪੈਰ ਖੜ੍ਹਾ ਕਰ ਦਿੰਦਾ ਦੁਬਈ ਦੇ ਵਿੱਚ, ਉੱਥੇ ਦੇ ਟਿੱਬਿਆਂ ਦੇ ਵਿੱਚ ਜਾ ਕੇ, ਤੇ ਜਿਹੜਾ ਕਿ ਮਤਲਬ ਸੋਚ ਤੋਂ ਪਰੇ ਹੈ। ਔਰ ਫਿਰ ਐਡਾ ਵੱਡਾ ਅੰਪਾਇਰ ਖੜ੍ਹਾ ਕਰਕੇ ਜਦੋਂ ਉਹਦਾ ਧਿਆਨ ਮਤਲਬ ਇੱਧਰ ਨੂੰ ਆਉਂਦਾ ਹੈ, ਜਦੋਂ ਪਹਿਲਾਂ ਪੱਚੀ ਮੁੰਡੇ ਜਿਹੜੇ ਜਿਨ੍ਹਾਂ ਨੂੰ ਫਾਂਸੀ ਲੱਗੀ ਹੁੰਦੀ ਆ ਉਹਨਾਂ ਨੂੰ ਛੁਡਾਉਂਦਾ ਹੈ, ਉਸ ਤੋਂ ਬਾਅਦ ਉਹ ਚੱਲ ਸੋ ਚੱਲ ਅੱਜ ਮਤਲਬ ਉਸ ਬੰਦੇ ਨੇ ਅਰਬਾਂ ਖਰਬਾਂ ਰੁਪਇਆ ਜਿਹੜਾ ਦਾਨ ਕਰ ਚੁੱਕਿਆ ਗਾ ਉਹ, ਔਰ ਪਤਾ ਨਹੀਂ ਕਿੰਨੇ ਕੁ ਲੋਕਾਂ ਦੀ ਜਾਨ ਬਚਾ ਚੁੱਕਿਆ। ਹਾਲਾਂਕਿ ਚਲੋ ਜਾਨ ਬਚਾਉਣੀ ਤਾਂ ਪ੍ਰਮਾਤਮਾ ਦਾ ਹੀ ਕੰਮ ਹੈ, ਬਟ ਜਰੀਆ ਮਤਲਬ ਜਿਹੜਾ ਹੈਗਾ ਮਤਲਬ ਉਹ ਇੱਕ ਧਿਆਨ ਮੰਗਦਾ ਗਾ। ਮੇਰੇ ਜਰੀਆ ਕਹੇ ਤੋਂ ਯਾਦ ਆ ਗਿਆ, ਜਰੀਆ ਫਾਊਂਡੇਸ਼ਨ ਵਾਲੇ ਮੁੰਡੇ ਹੈਗੇ ਆਪਣਾ ਅਨਮੋਲ ਕਵਾਤਰਾ, ਉਹ ਵੀ ਬਹੁਤ ਸੇਵਾ ਕਰਦਾ। ਤੇ ਮਤਲਬ ਇਸ ਤਰ੍ਹਾਂ ਦੀਆਂ ਸੇਵਾਵਾਂ ਨੇ ਜਿਹੜੀਆਂ ਕਿ ਮਤਲਬ ਬੰਦੇ ਦੇ ਨੂੰ ਨਾ ਸੋਚਣ ਲਈ ਮਜਬੂਰ ਕਰਦੀਆਂ ਨੇਗੀਆਂ ਕਿ ਯਾਰ ਮਤਲਬ ਇਸ ਤਰ੍ਹਾਂ ਦਾ ਮੈਂ ਕਿਉਂ ਨਹੀਂ ਬਣ ਸਕਿਆ, ਇਸ ਤਰ੍ਹਾਂ ਮਤਲਬ ਇਹ ਜੇ ਸੇਵਾ ਕਰਦੇ ਨੇ ਤਾਂ ਮੈਂ ਇਹ ਸੇਵਾ ਕਿਉਂ ਨਹੀਂ ਕਰ ਰਿਹਾ। ਉਹਦਾ ਕਾਰਨ ਦੋਸਤੋ ਸਿਰਫ ਇੱਕ ਉਹੀ ਹੈ ਜੋ ਗੁਰੂ ਸਾਹਿਬ ਨੇ ਕਿਹਾ ਗਾ, ਜਿਹੜਾ ਆਪਣਾ ਲਾਲਚ ਹੈ, ਜਿਹੜਾ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ, ਇਹ ਮੋਹ ਜਿਹੜਾ ਆਪਣਾ ਇਹ ਆਪਾਂ ਨੂੰ ਕਰਨ ਨਹੀਂ ਦਿੰਦਾ ਹੈਗਾ। ਹਰੇਕ ਬੰਦੇ ਨੂੰ ਆਪੋ ਆਪਦੇ ਪਰਿਵਾਰ ਦਾ ਮੋਹ ਆ, ਆਪਦੇ ਪਰਿਵਾਰ ਦੇ ਮੋਹ ਦੇ ਵਿੱਚ ਬੰਦਾ ਚਿੰਬੜਿਆ ਹੋਇਆ, ਉਹਨੂੰ ਛੱਡ ਛੱਡਦਾ ਨਹੀਂ, ਤੇ ਕਿਉਂਕਿ ਜਦੋਂ ਫਿਰ ਉਹਨੂੰ ਆਪਦੇ ਬੱਚਿਆਂ ਦਾ ਪਿਆਰ ਆਉਂਦਾ। ਪਰ ਮੈਂ ਇੱਕ ਤੁਹਾਡੇ ਨਾਲ ਗੱਲ ਜ਼ਰੂਰ ਸਾਂਝੀ ਕਰੂੰਗਾ ਦੋਸਤੋ। ਕੱਲ੍ਹ ਇੱਕ ਮੈਂ ਕਿਸੇ ਪੁਲਿਸ ਵਾਲੇ ਦੀ ਵੀਡੀਓ ਸੁਣ ਰਿਹਾ ਸੀਗਾ ਤੇ ਉਹਨੇ ਜਦੋਂ ਗੱਲ ਸੁਣਾਈ ਨਾ ਕਿ ਇੱਕ ਅਸੀਂ ਪੁਲਿਸ ਅਫਸਰ ਨੂੰ ਉਹਦਾ ਬਕਾਇਆ ਦੇਣ ਗਏ, ਤੇ ਕਹਿੰਦਾ ਉਹ ਮਤਲਬ ਜਦੋਂ ਉਹਦੇ ਮੁੰਡੇ ਨੂੰ ਪੁੱਛਿਆ ਵੀ ਸਾਡੇ ਸਾਹਿਬ ਹੈਗੇ ਨੇ, ਉਹ ਕਹਿੰਦਾ ਤੁਸੀਂ ਅਜੇ ਵੀ ਇਹਨੂੰ ਸਾਹਿਬ ਕਹਿੰਦੇ ਹੋ? ਆਪਦੇ ਪਿਓ ਬਾਰੇ ਉਹਨੇ ਕਿਹਾ ਕਿ ਆਓ ਬੈਠਾ ਮੰਜੀ ਡਾਹੀ। ਯਾਨੀ ਉਹਦੀ ਜੋ ਹਾਲਤ ਉਹਨਾਂ ਨੇ ਦੱਸੀ ਕਿ ਮਤਲਬ ਉਹ ਪੁਲਿਸ ਦੇ ਅਫਸਰ ਹੁੰਦਿਆਂ ਉਹਨੇ ਜਿਸ ਤਰ੍ਹਾਂ ਲੋਕਾਂ ਨੂੰ ਤੰਗ ਕਰਕੇ ਪੈਸਾ ਕਮਾਇਆ, ਤਾਂ ਉਹਨੇ ਮਤਲਬ ਕਿਹਾ ਵੀ ਇਹ ਰਸਤੇ ਕੋਈ ਤੁਰਿਓ ਨਾ। ਯਾਨੀ ਮੇਰਾ ਕਹਿਣ ਤੋਂ ਭਾਵ ਉਹਨੇ ਕਿਹਾ ਕਿ ਮੇਰੇ ਮਤਲਬ ਜਿਹੜੇ ਮੈਂ ਬੱਚਿਆਂ ਦੀ ਖਾਤਰ ਇਹ ਕੁਛ ਕਰਦਾ ਰਿਹਾ, ਲੋਕਾਂ ਤੇ ਜ਼ੁਲਮ ਕਰਦਾ ਰਿਹਾ, ਮਤਲਬ ਗਲਤ ਕੰਮ ਕਰਦਾ ਰਿਹਾ, ਅੱਜ ਉਹੀ ਪੈਸਾ ਉਹੀ ਔਲਾਦ ਮੇਰੀ ਦੁਸ਼ਮਣ ਬਣੀ ਹੋਈ ਆ, ਔਰ ਮੈਨੂੰ ਕੋਈ ਅੱਜ ਇੱਕ ਕੋਈ ਹੱਕ ਨਹੀਂ ਹੈਗਾ ਕਿ ਮੈਂ ਕੋਈ ਗੱਲ ਕਰ ਸਕਾਂ। ਯਾਨੀ ਮੇਰਾ ਕਹਿਣ ਤੋਂ ਭਾਵ ਦੋਸਤੋ, ਉਸ ਆਪਾਂ ਕਈ ਵਾਰੀ ਉਹ ਮੋਹ ਦੀ ਖਾਤਰ ਆਪਾਂ ਆਪਣੀ ਜ਼ਿੰਦਗੀ ਨੂੰ ਦਾਅ 'ਤੇ ਲਾ ਦਿੰਦੇ ਹਾਂ, ਲੇਕਿਨ ਬਾਅਦ ਦੇ ਵਿੱਚ ਨਿਕਲਦਾ ਜਿਹੜਾ ਕੁਝ ਵੀ ਨਹੀਂ ਹੈਗਾ। ਸੋ ਨਾਨਾ ਪਾਟੇਕਰ ਦੀ ਮੈਂ ਮਤਲਬ ਸਟੋਰੀ ਸੁਣੀ। ਨਾਨਾ ਪਾਟੇਕਰ ਜਿਸ ਤਰ੍ਹਾਂ ਜਿਵੇਂ ਉਹਨੇ ਦੱਸਿਆ ਕਿ ਮੈਂ ਦੋ ਤਿੰਨ ਕਰੋੜ ਰੁਪਏ ਦੀ ਕਾਰ ਲਈ ਪੈਸੇ ਇਕੱਠੇ ਕਰੇ ਹੋਏ ਤੇ, ਪਰ ਜਦੋਂ ਮੈਂ ਕਿਸੇ ਨੂੰ ਖੁਦਕਸ਼ੀ ਵਾਲੇ ਬੰਦੇ ਦੀ ਮੇਰੇ ਮੂਹਰੇ ਗੱਲ ਆਈ ਤਾਂ ਉਸ ਤੋਂ ਬਾਅਦ ਮੈਂ ਆਪਣੇ ਜਿਹੜੇ ਪੈਸੇ ਸੀਗੇ ਉਹ ਸਾਰੇ ਉਹਨਾਂ ਦੇ ਵਿੱਚ ਡਿਵਾਈਡ ਕਰਤੇ ਪੰਦਰਾਂ ਪੰਦਰਾਂ ਹਜ਼ਾਰ ਕਰਕੇ, ਔਰ ਉਦੋਂ ਬਾਅਦ ਮਤਲਬ ਚੱਲ ਸੋ ਚੱਲ ਅੱਜ ਉਹ ਬੰਦੇ ਦਾ ਜਿਹੜਾ ਮਤਲਬ ਜੀਵਨ ਹੈ ਉਹ ਸੁਣ ਕੇ ਬੰਦਾ ਮਤਲਬ ਸੋਚਣ ਲਈ ਮਜਬੂਰ ਹੁੰਦਾ। ਸੋ ਮੇਰਾ ਕਹਿਣ ਤੋਂ ਭਾਵ ਦੋਸਤੋ, ਇਹ ਸ਼ਖਸੀਅਤਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਹੋਰ ਅਨੇਕਾਂ ਸ਼ਖਸੀਅਤਾਂ ਹੈਗੀਆਂ ਨੇਗੀਆਂ।
ਮਤਲਬ ਕਿ ਬੰਦੇ ਨੂੰ ਜਿੰਨਾ ਜਿੰਨਾ ਕੋਈ ਕਿੱਥੇ ਬੈਠਾ ਕੁਝ ਵੀ ਕੋਈ ਕਰ ਸਕਦਾ, ਜਿਹੜੀ ਚੀਜ਼ ਮਤਲਬ ਆਪਣੇ ਕੋਲੇ ਆ ਦੂਜੇ ਕੋਲੇ ਨਹੀਂ ਹੈਗੀ, ਤੁਸੀਂ ਉਹ ਚੀਜ਼ ਅਗਰ ਕਿਸੇ ਨੂੰ ਵੰਡਦੇ ਹੋ, ਕਿਉਂਕਿ ਇਹ ਇੱਕ ਪਰਮਾ- ਗੁਰੂ ਨਾਨਕ ਦੇਵ ਜੀ ਦਾ ਦਿੱਤਾ ਹੋਇਆ ਇਹ ਆਪਣਾ ਕੰਸੈਪਟ ਹੈ, ਜਿਹਦੇ ਚ ਉਹਨਾਂ ਨੇ ਕਿਹਾ ਸੀਗਾ ਕਿਰਤ ਕਰੋ ਵੰਡ ਛਕੋ, ਨਾਮ ਨਾਮ ਜਪੋ ਵੰਡ ਛਕੋ। ਮਤਲਬ ਕਿਰਤ ਕਰਕੇ ਪੈਸੇ ਕਮਾਓ, ਫਿਰ ਨਾਮ ਜਪੋ, ਵਾਹਿਗੁਰੂ ਦਾ ਰੱਬ ਦਾ ਨਾਮ ਵੀ ਲਓ ਤੇ ਫਿਰ ਉਹਨੂੰ ਵੰਡ ਕੇ ਛਕੋ, ਜਿਹੜਾ ਕਿ ਹਰੇਕ ਬੰਦੇ ਦੇ ਵੱਸ ਦਾ ਕੰਮ ਨਹੀਂ ਹੈਗਾ। ਅਸੀਂ ਦੋਸਤੋ ਆਪਦੇ ਵੱਲੋਂ ਛੋਟੀ ਮੋਟੀ ਕੋਸ਼ਿਸ਼ ਕਰਦੇ ਰਹਿੰਦੇ ਹਾਂ, ਆਪਦੇ ਅਜੇ ਪਿੰਡ ਦੇ ਉੱਤੇ ਕਰਦੇ ਹਾਂ, ਕੋਸ਼ਿਸ਼ ਕਰਾਂਗੇ ਕਿ ਜੇ ਵਧਾ ਸਕੀਏ ਤੇ ਬੱਚਿਆਂ ਨੂੰ ਉਹਨਾਂ ਦੇ ਵਿਆਹ ਦੇ ਉੱਤੇ ਇੱਕੀ ਹਜ਼ਾਰ ਰੁਪਏ ਦਾ ਜਿਹੜਾ ਸ਼ਗਨ ਸਕੀਮ ਹੈ ਉਹ ਅਸੀਂ ਮੈਂ ਸ਼ੁਰੂ ਕੀਤੀ ਸੀ ਆਪਣੀ ਸਰਪੰਚੀ ਵੇਲੇ ਤੇ ਉਹ ਨਿਰੰਤਰ ਜਾਰੀ ਹੈ। ਔਰ ਉਹਦੇ 'ਚ ਇੱਕੀ ਹਜ਼ਾਰ ਰੁਪਇਆ ਅਸੀਂ ਹਰੇਕ ਬੱਚੀ ਜਿਹੜੀ ਗਰੀਬ ਬੱਚੇ ਮਾਂ ਪਿਓ ਜਿਹੜੇ ਜਿਹੜੇ ਬੜਾ ਮੁਸ਼ਕਲ ਦੇ ਵਿੱਚ ਵਿਚਾਰੇ ਉਹ ਕਰਦੇ ਆ, ਤੇ ਉਹਨਾਂ ਲਈ ਅਸੀਂ ਮਤਲਬ ਉਹ ਜਾਰੀ ਕੀਤੀ ਹੋਈ ਆ। ਉਹ ਤੋਂ ਇਲਾਵਾ ਹੁਣ ਅਸੀਂ ਇੱਕ ਫਾਊਂਡੇਸ਼ਨ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ 'ਚ ਹੌਸਪੀਟਲ ਦਾ ਸਾਡਾ ਹੈਗਾ ਕਿ ਜਿਹੜੇ ਮਜਬੂਰ ਲੋਕ ਨੇ ਜਿਨ੍ਹਾਂ ਨੂੰ ਇਲਾਜ ਦੀ ਮੁਸ਼ਕਲ ਆਉਂਦੀ ਆ, ਉਹਨਾਂ ਦਾ ਇਲਾਜ ਆਪਾਂ ਕਰਵਾ ਸਕੀਏ। ਹੋਰ ਅਨੇਕਾਂ ਲੋਕ ਕਰਦੇ ਨੇ, ਚਲੋ ਆਪਣਾ ਵੀ ਕੁਝ ਨਾ ਕੁਝ ਤਾਂ ਚਲੋ ਯੋਗਦਾਨ ਪਾਉਣਾ ਬਣਦਾ ਹੈਗਾ ਜਿੰਨਾ ਕੁ ਆਪਾਂ ਪਾ ਸਕਦੇ ਹੋਈਏ, ਕਿਉਂਕਿ ਇਹਨਾਂ ਲੋਕਾਂ ਦੀ ਬਰਾਬਰੀ, ਇਹਨਾਂ ਲੋਕਾਂ ਵਰਗੇ ਬਣਨਾ ਤਾਂ ਬਹੁਤ ਦੂਰ ਦੀ ਗੱਲ ਆ। ਜਿਹੜੇ ਲੋਕ ਆਪਦੇ, ਜਿਵੇਂ ਮੈਂ ਓਬਰਾਏ ਨੂੰ ਸੁਣ ਰਿਹਾ ਸੀ, ਕਹਿੰਦਾ ਅਠਾਨਵੇਂ ਪਰਸੈਂਟ ਹਿੱਸਾ ਮੈਂ ਆਪਦੀ ਜਿਹੜਾ ਆਮਦਨ ਦਾ ਉਹ ਮੈਂ ਦਾਨ ਕਰ ਦਾਂਗਾ। ਅਠਾਨਵੇਂ ਪਰਸੈਂਟ, ਸੌ ਤੋਂ ਅਠਾਨਵੇਂ ਰੁਪਈਏ ਦੋਸਤੋ ਬਹੁਤ ਵੱਡੀ ਗੱਲ ਹੁੰਦੀ ਆ, ਕਹਿ ਦੇਣੀ ਸੌਖੀ ਗੱਲ ਹੈ। ਮੈਂ ਇੱਕ ਵਾਰੀ ਸਲਮਾਨ ਖਾਨ ਬਾਰੇ ਵੀ ਮੈਂ ਸੁਣ ਰਿਹਾ ਸੀਗਾ ਆਪ ਕੀ ਅਦਾਲਤ ਦੇ ਵਿੱਚ, ਉਹ ਵੀ ਆਪਦੀ ਜ਼ਿੰਦਗੀ ਦਾ ਜਿਹੜਾ ਸੱਤਰ ਸੱਠ ਸੱਤਰ ਪਰਸੈਂਟ ਜਿਹੜੀ ਆਮਦਨ ਹੈ ਉਹ ਵੀ ਦਾਨ ਕਰ ਰਿਹਾ। ਸੋ ਇਸ ਤਰ੍ਹਾਂ ਦੀਆਂ ਅਨੇਕ ਅਨੇਕਾਂ ਹੀ ਸ਼ਖਸੀਅਤਾਂ ਹੈਗੀਆਂ ਨੇ ਜਿਨ੍ਹਾਂ ਨੂੰ ਆਪਾਂ ਬਾਹਰੋਂ ਦੇਖਣ ਨੂੰ ਜੀਵਨ ਉਹਨਾਂ ਦੇ ਹੋਰ ਤਰ੍ਹਾਂ ਦੇ ਲੱਗਦੇ ਨੇ, ਪਰ ਉਹਨਾਂ ਲੋਕਾਂ ਨੇ ਉਦਾਹਰਨਾਂ ਕਾਇਮ ਕੀਤੀਆਂ ਹੋਈਆਂ ਨੇ। ਸੋ ਹਰ ਇੱਕ ਨੂੰ, ਜਿੰਨੇ ਵੀ ਤੁਸੀਂ ਮੇਰੇ ਵੀਰ ਸੁਣਦੇ ਹੋ, ਮਤਲਬ ਉਹਦੇ ਲਈ ਕੋਸ਼ਿਸ਼ ਕਰੋ ਕਿ ਜਿੰਨੇ ਜੋਗਰੇ ਹੈਗੇ ਹੋ, ਜਿਹੜਾ ਤੁਹਾਡਾ ਆਲਾ ਦੁਆਲਾ ਹੈਗਾ, ਤੁਸੀਂ ਪਿੰਡ 'ਚ ਵਸਦੇ ਹੋ, ਸ਼ਹਿਰ 'ਚ ਵਸਦੇ ਹੋ, ਜਿੱਥੇ ਵੀ ਵਸਦੇ ਹੋ, ਤੁਹਾਨੂੰ ਕੋਈ ਲੱਗਦਾ ਗਾ ਕਿ ਕੋਈ ਜਿਹੜਾ ਬੰਦਾ ਮੁਸ਼ਕਲ ਦੇ ਵਿੱਚ ਹੈ ਉਹਦੀ ਜਿੰਨੀ ਮਦਦ ਕੀਤੀ ਜਾ ਸਕੇ ਮੇਰੇ ਖਿਆਲ ਦੇ ਵਿੱਚ ਕਰਨੀ ਚਾਹੀਦੀ ਹੈ। ਸੋ ਅੱਜ ਮੇਰੇ ਮਨ ਦੇ ਵਿੱਚ ਇਹ ਫੁਰਨਾ ਫੁਰਿਆ ਕਿ ਹੋਰ ਗੱਲਾਂ ਤਾਂ ਕਰਦੇ ਹੀ ਰਹਿੰਦੇ ਆ, ਸੋ ਸਮਾਜ ਦੇ ਕੋਈ ਭਲੇ ਵਾਲੀ ਵੀ ਗੱਲ ਆਪਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।